Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰਿਓ, ਬਹੁਤ ਸਾਰੇ ਭੈਣਾਂ ਦੇ ਮੈਸੇਜ ਆਏ ਕਿ ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਇਸ ਸ਼ਬਦ ਨੂੰ ਬਿਲਕੁਲ ਸੌਖੀ ਜਿਹੀ ਰੀਤ ਦੇ ਵਿੱਚ ਸਿਖਾਓ। ਜਿਸ ਤਰ੍ਹਾਂ ਆਪ ਜੀ ਦਾ ਹੁਕਮ। ਜੇਕਰ Gurmatsagar ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਅਸੀਸਾਂ ਬਖਸ਼ੋ। ਆਓ ਪਿਆਰੋ, Female scale ਦੇ ਉੱਪਰ ਗਾਇਨ ਕਰਾਂਗੇ। ਚਲੰਤ ਕੈਰਵੇ ਦੇ ਉੱਪਰ ਇਸ ਨੂੰ ਗਾਇਨ ਕੀਤਾ ਗਿਆ ਹੈ। ਬਹੁਤ ਪਿਆਰੀ ਤੇ ਮਿਠਾਸ ਵਾਲੀ ਕੰਪੋਜੀਸ਼ਨ ਹੈ। ਤਬਲੇ ਦੇ ਨਾਲ ਆਪਾਂ ਗਾਇਨ ਕਰਾਂਗੇ, ਉਸ ਤੋਂ ਬਾਅਦ ਸਲੋ ਸਪੀਡ ਦੇ ਵਿੱਚ। ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਮਨ ਏਕ ਨਾ ਚੇਤਸ ਮੂੜ ਮਨਾ। ਆਓ ਸਲੋ ਦੇ ਵਿੱਚ Female scale. ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਦੁਬਾਰਾ ਦੇਖੋ ਬਿਲਕੁਲ ਸਲੋ ਦੇ ਵਿੱਚ। ਹਰ ਬਿਸਰਤ ਤੇਰੇ ਗੁਣ ਗਲਿਆ, ਮਨ ਏਕ ਨ ਚੇਤਸਿ ਮੂੜ ਮਨਾ, ਮਨ ਏਕ ਨ ਚੇਤਸਿ ਮੂੜ ਮਨਾ। ਤਿਤ ਸਰਵਰੜੈ ਭਲੀਏ ਨਿਵਾਸਾ, ਤਿਤ ਸਰਵਰੜੈ ਭਲੀਏ ਨਿਵਾਸਾ। ਪਾਣੀ ਪਾਵਕ ਤਿਨ ਹੈ ਕੀਆ, ਪਾਣੀ ਪਾਵਕ ਤਿਨ ਹੀ ਕੀਆ, ਪਾਣੀ ਪਾਵਕ ਤਿਨ ਹੈ ਕੀਆ। ਦੇਖੋ ਸਲੋ ਦੇ ਵਿੱਚ। ਤਿਤ ਸਰਵਰੜੈ ਭਲੀਏ ਨਿਵਾਸਾ, ਤਿਤ ਸਰਵਰੜੈ ਭਲੀਏ ਨਿਵਾਸਾ। ਪਾਣੀ ਪਾਵਕ ਤਿਨ ਹੀ ਕੀਆ, ਪਾਣੀ ਪਾਵਕ ਤਿਨ ਹੈ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਪੰਕਜ ਮੋਹ ਪਗ ਨਹੀਂ ਚਾਲੈ। ਹਮ ਦੇਖਾ ਤਹ ਡੂਬੀਅਲੇ, ਹਮ ਦੇਖਾ ਤਹ ਡੂਬੀਅਲੇ। ਪੰਕਜ ਮੋਹ ਪਗ ਨਹੀਂ ਚਾਲੈ, ਪੰਕਜ ਮੋਹ ਪਗ ਨਹੀਂ ਚਾਲੈ। ਹਮ ਦੇਖਾ ਤਹ ਡੂਬੀਅਲੇ।
ਹਮ ਦੇਖਾ ਤਹ ਡੂਬੀਅਲੇ, ਹਮ ਦੇਖਾ ਤਹ ਡੂਬੀਅਲੇ। ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ। ਹਰ ਬਿਸਰਤ ਤੇਰੇ ਗੁਣ ਗਲਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਮਨ ਏਕ ਨਾ ਚੇਤਸ ਮੂੜ ਮਨਾ, ਮਨ ਏਕ ਨਾ ਚੇਤਸ ਮੂੜ ਮਨਾ। ਨਾ ਹਉ ਜਤੀ ਸਤੀ ਨਹੀਂ ਪੜਿਆ, ਨਾ ਹਉ ਜਤੀ ਸਤੀ ਨਹੀਂ ਪੜਿਆ। ਮੂਰਖ ਮੁਗਧਾ ਜਨਮ ਭਇਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਹੀ ਗਲਿਆ, ਪ੍ਰਣਵਤ ਨਾਨਕ ਤਿਨ ਕੀ ਸਰਣਾ। ਜਿਨ ਤੂੰ ਨਾਹੀ ਵਿਸਰਿਆ, ਜਿਨ ਤੂੰ ਨਾਹੀ ਵਿਸਰਿਆ। ਸਲੋ ਦੇ ਵਿੱਚ। ਨਾ ਹਉ ਜਤੀ ਸਤੀ ਨਹੀਂ ਪੜਿਆ, ਨਾ ਹਉ ਜਤੀ ਸਤੀ ਨਹੀਂ ਪੜਿਆ। ਮੂਰਖ ਮੁਗਧਾ ਜਨਮ ਭਇਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ, ਜਿਨ ਤੂੰ ਨਾਹੀ ਵਿਸਰਿਆ, ਜਿਨ ਤੂੰ ਨਾਹੀ ਵਿਸਰਿਆ। ਮਨ ਏਕ ਨ ਚੇਤਸਿ ਮੂੜ ਮਨਾ, ਮਨ ਏਕ ਨ ਚੇਤਸਿ ਮੂੜ ਮਨਾ। ਗੁਰੂ ਪਿਆਰਿਓ, ਜੇਕਰ ਕੀਰਤਨ ਸਿਖਾਉਣ ਦਾ ਤਰੀਕਾ ਅੱਛਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।